ਮਾਰਨਿੰਗ ਸਟੂਡੈਂਟਸ, ਅੱਜ ਅਸੀਂ ਪੰਜਾਬੀ ਵਿੱਚ ਕਰਾਂਗੇ ਪਾਠ 14 ਤਾਰੇ। ਇਸ ਦੇ ਸਭ ਤੋਂ ਪਹਿਲਾਂ ਸ਼ਬਦ ਬੋਧ। ਸਭ ਤੋਂ ਪਹਿਲਾਂ ਤੁਸੀਂ ਕੀ ਲਿਖੋਗੇ? ਡੇਟ, ਫਿਰ ਪਾਠ 14, ਪਾਠ ਦਾ ਨਾਮ ਤਾਰੇ, ਹੈਡਿੰਗ ਸ਼ਬਦ ਬੋਧ। ਸਭ ਤੋਂ ਪਹਿਲਾਂ ਹੈ ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਲਾਮ ਰੇ, ਪਿਆਰੇ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਜਿਸ ਨੂੰ ਡਿਕਟੇਸ਼ਨ ਵੀ ਕਹਿੰਦੇ ਹਾਂ, ਸ਼ਬਦ ਬੋਧ। ਨੈਕਸਟ ਹੈ ਮੰਮੇ ਟਿੱਪੀ, ਮੰਮੇ ਨੂੰ ਵਿਹਾਰੀ ਮੀ, ਮੰਮੀ। ਨੈਕਸਟ ਹੈ ਝੱਜੇ ਨੂੰ ਕੰਨਾ, ਤੱਤੇ ਨੂੰ ਵਿਹਾਰੀ ਤੀ, ਐੜੇ ਨੂੰ ਕੰਨਾ, ਉੱਤੇ ਬਿੰਦੀ, ਝਾਤੀਆਂ। ਨੈਕਸਟ ਹੈ ਮੰਮੇ ਨੂੰ ਹੋੜਾ ਮੋ, ਤੱਤੇ ਨੂੰ ਵਿਹਾਰੀ ਤੀ, ਮੋਤੀ। ਨੈਕਸਟ ਹੈ ਚੱਚਾ ਮੰਮਾ ਕੱਕਾ ਨਾਣੇ ਨੂੰ ਕੰਨਾ ਣਾ, ਚਮਕਣਾ। ਨੈਕਸਟ ਹੈ ਦੱਦੇ ਨੂੰ ਹੋੜਾ ਦੋ, ਸੱਸਾ ਤੱਤੇ ਨੂੰ ਵਿਹਾਰੀ ਤੀ, ਦੋਸਤੀ। ਬੱਬੇ ਤੇ ਅੱਧਕ ਦੱਦਾ ਲੱਲਾ, ਬੱਦਲ। ਨੈਕਸਟ ਹੈ ਤੱਤੇ ਤੇ ਅੱਧਕ ਕੱਕਾ ਨਾਣੇ ਨੂੰ ਕੰਨਾ ਣਾ, ਤੱਕਣਾ। ਔਰ ਉਸ ਤੋਂ ਬਾਅਦ ਅਸੀਂ ਕਰਾਂਗੇ ਇਸ ਦੇ ਸ਼ਬਦ ਅਰਥ। ਪਹਿਲਾਂ ਆਪਾਂ ਕੀ ਲਿਖਾਂਗੇ? ਪਾਠ 14, ਹੈਡਿੰਗ ਹੈ ਸ਼ਬਦ ਅਰਥ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਵਰਡ ਮੀਨਿੰਗ ਵੀ ਕਹਿੰਦੇ ਹਾਂ। ਸਭ ਤੋਂ ਪਹਿਲਾਂ ਹੈ ਟਿਮਟਿਮਾਉਣਾ। ਇਸ ਦਾ ਅਰਥ ਹੈ ਚਮਕਣਾ। ਚੱਚਾ ਮੰਮਾ ਕੱਕਾ ਨਾਣੇ ਨੂੰ ਕੰਨਾ ਣਾ, ਚਮਕਣਾ। ਠੀਕ ਹੈ। ਉਸ ਤੋਂ ਬਾਅਦ ਹੈ ਝਾਤੀਆਂ। ਇਸ ਦਾ ਅਰਥ ਹੈ ਝਾਤੀਆਂ ਪਾਵਣ, ਇਸ ਦਾ ਅਰਥ ਹੈ ਤੱਕਣਾ। ਤੱਤੇ ਤੇ ਅੱਧਾ ਕੱਕਾ ਨਾਣੇ ਨੂੰ ਕੰਨਾ ਣਾ, ਤੱਕਣਾ। ਉਸ ਤੋਂ ਬਾਅਦ ਹੈ ਵਾਕ ਬਣਾਓ। ਸਭ ਤੋਂ ਪਹਿਲਾਂ ਹੈ ਟਿਮਟਿਮਾਉਣਾ। ਟਿਮਟਿਮਾਉਣਾ ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਟੂ ਟਵਿੰਕਲ ਵੀ ਕਹਿੰਦੇ ਹਾਂ। ਟਿਮਟਿਮਾਉਣਾ, ਤਾਰੇ ਰਾਤ ਨੂੰ।